ਗੁਰਪ੍ਰੀਤ ਸਿੰਘ ਅਸਲ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ ਵਾਈਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜਾਂ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰੋਪਰਟੀ ਪਈ ਸੀ ਮੈਂ ਕਿਹਾ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹੁੰਦੇ ਜਾਂਦਾ ਰਿਆਂ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਾ ਹੁੰਦਾ ਹੁੰਦਾ ਸੀ ਤੇ ਉਹ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਪ੍ਰੋਪਰਟੀ ਪਈ ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਣਗਵਣ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਇਹਨੂੰ ਕਿ ਯਾਰ ਪਹਿਲਾਂ ਆ ਉਹ ਤੁਹਾਨੂੰ ਵਿਖਾ ਕੇ ਲਈ ਸਾਡੇ ਲੱਗਣਾ ਇੱਕ ਚੀਜ਼ ਬਣੀ ਆ ਪਿੰਡ ਉਹ ਜਦੋਂ ਆਉਂਦਾ ਉਹ ਵੇਖਦੇ ਜਾਂਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਮਤਲਬ ਇੱਕ ਹਵੇਲੀ ਬਣਾਈ ਹੋਈ ਆ ਗਲੀਆਂ ਇਦਾਂ ਜਿਦਾ ਪਿੰਡ ਦੀਆਂ ਗਲੀਆਂ ਪੂਰੇ ਉਹੀ ਮਤਲਬ ਟੇਸਟ ਮੈਨੂੰ ਚਾਹਨਾ ਹੈ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਇੰਨੇ ਗੰਗੀਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਸ ਸਵੇਚੂ ਹਸਾਉਣਾ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ ਆਪਣੇ ਔਰ ਲਾਣੇ ਬੜੇ ਔਖੇ ਜਿਹੇ ਫਸਨ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫਿਰ ਪੂਰਾ ਪਰਮਾ ਮੈਂ ਸੋਚਿਆ ਜੋ ਹੈ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਬਾਤ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਦੀ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਵੀ ਲਾਇਰੋ ਵੀ ਆਪਾਂ ਚੀਜ਼ ਤਿਆਰ ਕਰਨ ਲੱਗੇ ਆ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ। ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣੀਆਂ। ਬਿਲਕੁਲ ਜੀ ਬਿਲਕੁਲ। ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ। ਕਈ ਜਿਹੜੇ ਉਹ ਇਹ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਦੀ ਲੈ ਲੋਣੀ ਆ। ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਉਹਨੇ। ਕਿ ਨਹੀਂ ਆਪਾਂ ਇਹਨੇ ਦੀ ਦੇਣੀ ਆ ਜੀ ਇਹਨੇ ਦੀ ਦੇਣੀ ਆ ਲੈਣੀ ਹੋਈ। ਮਨ ਨੂੰ ਤਸੱਲੀ ਜੀ ਹੁੰਦੀ ਹੈ। ਬਿਲਕੁਲ ਜੀ ਪੂਰਾ ਸੋਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਵਹੀਦਾ। ਕੇਵਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ। ਹੁਣ ਮੇ ਘੋਟੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਆ ਨਹੀਂ ਮਿਲਦਾ ਘੁਟਾਂ ਨਹੀਂ ਹੁਣ ਆਉਂ ਲੱਗਦਾ ਜਿੱਦਾਂ ਘੁਟਾਂ ਘੁਟਾਂ ਜਿਆ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਆ ਵੀ ਸਾਰਾ ਕੁਝ ਵਧੀਆ ਉਹ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਸੁੱਟੇ ਹੁੰਦੇ ਵੀ ਦੇਖਦੇ ਸੀ ਬਿਲਕੁਲ ਜੀ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਜਾ ਕੇ ਸਾਡੇ ਪਿੰਡ ਆਪਾਂ ਜਾਣਾ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਾਕੀ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਘਟਸ ਰਹੀ ਹੈ ਪੁਰਾਣੇ ਕੀ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ